ਫੋਰ ਸਪੀਡ 'ਚ ਵੀ ਆ ਗਏ।
ਕਿਉਂਕਿ ਮੈਂ ਟਰਾਲੀ ਟਰੋਲੀ ਨੂੰ ਲਾਉਣਾ ਜੀ, ਢੱਠਾ ਲਾ ਲਓ, ਬਸ ਟਰਾਲੀ ਕਿੱਧਰ ਮਰਜ਼ੀ ਸਿੱਟ ਲਓ ਜੀ।
ਲਿਆਂਦਾ ਪੱਟ ਕੇ ਢੱਠਾ, ਦੱਸਦਾ ਵੀ ਢੱਠਾ ਹੁਣ ਲੱਗ ਗਿਆ ਹੈ, ਲੱਗ ਗਿਆ ਢੱਠਾ ਦੀ
ਹਾਂ, ਪੱਟ ਕੇ ਲੈ ਕੇ ਜਾਂਦਾ ਵੀ ਲੱਗ ਗਿਆ ਜੀ। ਹਾਂਜੀ, ਇੱਕ ਪੀਡੀਓ ਕਿਹੜੀ ਨੀਵੀਂ ਆ, ਉਹ ਟੁੱਟਣ ਦਾ ਡਰ ਹੈ ਜੀ।
ਉਹ ਟੁੱਟਣ ਦਾ।
ਹਾਂ, ਹੁਣ ਆ ਇਕੱਠੇ ਤੋਰ ਲਾਂਗੇ ਜੀ, ਤੁਸੀਂ ਵੀਡੀਓ ਬਣਾ ਕੇ ਦੇਖ ਲਿਓ, ਬਰਾਬਰ ਉਹਦੇ ਨਾਲ ਤੋਰਾ ਵੱਧਦਾ ਜੀ।
ਠੀਕ ਹੈ, ਠੀਕ ਹੈ, ਤੋਰਾ ਜ਼ਿਆਦੇ ਆ ਤੇ ਸਫਾਈ ਬਰਾਬਰ ਆ।
ਹਾਂਜੀ, ਹਾਂ, ਸਫਾਈ ਬਰਾਬਰ
ਹੁਣ ਨਾਲ ਹੀ ਇੱਕੇ ਬਾਣ ਚ ਆਪਣੇ ਤਰਵੰਜਾ ਦਸ ਵੀ ਚੱਲੀ ਜਾਂਦਾ ਸੁਪਰ ਸੀਡਰ, ਅੱਠ ਫੁੱਟਾ ਉਹਦੇ ਮਗਰ ਆ ਤੇ ਅੱਠ ਫੁੱਟਾ ਸੁਪਰ ਸੀਡਰ ਹੀ ਇਹਦੇ ਮਗਰ ਪਾਇਆ ਵਾ ਤੇ ਸੇਮ ਪੈਲੀ ਆ।
ਅੱਠ। ਹਾਂਜੀ
ਤੇ ਖਰਚੇ ਦਾ ਕਿੰਨਾ ਕੁ ਫਰਕ ਪਾਉਂਦਾ ਇਹਦੇ ਨਾਲ?
ਹਾਂਜੀ, ਖਰਚੇ ਦਾ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਬਾਈ ਬਿੰਦੇ ਕੋਲ ਤੇ ਵੀਰ ਫਾਰਮ ਟਰੈਕ ਲਵਰ ਆ, ਜਿਵੇਂ ਕਿ ਜੀ ਪਿਛਲੇ ਪੰਜ ਸਾਲਾਂ ਤੋਂ ਕੰਪਨੀ ਦੇ ਨਾਲ ਜੁੜਿਆ ਵਾ ਤੇ ਸੱਠ ਪਚਵੰਜਾ ਸੀ ਤੇ ਸੱਠ ਲਿਆਂਦਾ ਹੁਣ ਵੀਰਾਂ ਨੇ ਹਨਾ। ਤੇ ਫਰਕ ਪੁੱਛਾਂਗੇ ਤੇ ਰਿਵਿਊ ਪੁੱਛਾਂਗੇ। ਸਭ ਤੋਂ ਵੱਡੀ ਗੱਲ, ਬਹੁਤ ਵੀਰ ਜਿਹੜੇ ਨਵੇਂ ਲੈਣ ਵਾਲੇ ਹੁੰਦੇ ਆ ਉਹਨਾਂ ਨੂੰ ਇਹ ਗੱਲ ਹੁੰਦੀ ਆ ਜਿਹੜੇ ਪੁਰਾਣੇ ਵੀਰੇ ਟਰੈਕਟਰ ਚਲਾ ਰਹੇ ਆ ਵੀ ਸਾਨੂੰ ਪਤਾ ਲੱਗ ਜੇ ਵੀ ਕਿੰਨਾ ਕੁ ਖਰਚਾ ਢਾਲਦੇ ਆ, ਕਿਹੜੀਆਂ ਕਿਹੜੀਆਂ ਟਰੈਕਟਰ ਦੇ ਵਿੱਚ ਕਮੀਆਂ ਨੇ, ਕਿਹੜੀਆਂ ਕਿਹੜੀਆਂ ਖੂਬੀਆਂ ਨੇ। ਵੱਡੀ ਗੱਲ। ਹੋਰ ਬਿੰਦੇ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਠੀਕ ਹੈ।
ਸਵਾਗਤ ਆ ਪਹਿਲਾਂ ਦਾ ਪੇਜ ਤੇ। ਤੇ ਜਿਵੇਂ ਪੰਜ ਸਾਲ ਹੋ ਗਏ ਤੁਹਾਨੂੰ ਕੰਪਨੀ ਦੇ ਨਾਲ ਜੁੜਿਆਂ ਨੂੰ ਹਨਾ, ਤੇ ਕਿਹੜੀ ਚੀਜ਼ ਤੁਹਾਨੂੰ ਫਾਰਮ ਟਰੈਕ ਵੱਲ ਲੈ ਕੇ ਗਈ?
ਹਾਂਜੀ,
ਸਭ ਤੋਂ ਪਹਿਲੀ ਗੱਲ ਤਾਂ ਇਹ ਆ ਮੇਨ।
ਪਹਿਲਾਂ ਸੋਨਾਲੀਕਾ ਰੱਖਿਆ ਜੀ ਆਪਾਂ, ਮੰਨ ਕੇ ਉਹਦੀ ਇਹਦੀ ਹੁਣ ਤਾਰੀਫ ਇੰਨੀ ਸੁਣੀ ਜੀ ਵੀ ਵਾਹ ਕੇ ਦੇਖੀਏ ਵੀ ਇੰਨਾ ਵੀ ਖਰਚਾ ਘੱਟ ਆ ਇਹਦੀ, ਵੀ ਗੁਣ ਬਾਹਲੇ ਆ ਜੀ।
ਠੀਕ ਹੈ, ਠੀਕ ਹੈ, ਗੁਣ ਵਾਲੇ ਆ ਵੀ ਥ੍ਰੀ ਸਪੀਡ ਤੇ ਢੱਠਾ ਝੋਟਾ, ਜਦੋਂ ਕਹਿੰਦੇ ਵੀ ਝੋਟੇ ਵਾਲਾ ਗੇਅਰ ਲੱਗਿਆ ਆ ਗਿਆ।
ਹਾਂਜੀ, ਕੋਈ ਫੋਰ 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 ਸਪੀਡ 'ਚ ਇਹ ਆ ਗਈ ਜੀ।
ਠੀਕ ਹੈ, ਫੋਰ ਸਪੀਡ 'ਚ ਵੀ ਆ ਗਏ।
ਕਿਉਂਕਿ ਮੈਂ ਟਰਾਲੀ ਟਰੋਲੀ ਨੂੰ ਲਾਉਣਾ ਜੀ, ਢੱਠਾ ਲਾ ਲਓ, ਬਸ ਟਰਾਲੀ ਕਿੱਧਰ ਮਰਜ਼ੀ ਸਿੱਟ ਲਓ ਜੀ।
ਲਿਆਂਦਾ ਪੱਟ ਕੇ ਢੱਠਾ, ਦੱਸਦਾ ਵੀ ਢੱਠਾ ਹੁਣ ਲੱਗ ਗਿਆ ਹੈ, ਲੱਗ ਗਿਆ ਢੱਠਾ ਤੇ ਦੱਸਦਾ ਮਿੱਤਰੋ।
ਹਾਂ, ਪੱਟ ਕੇ ਲੈ ਕੇ ਜਾਂਦਾ ਵੀ ਲੱਗ ਗਿਆ ਜੀ। ਹਾਂਜੀ,
ਤੇ ਬਾਕੀ ਇਹ ਵੀਰਾਂ ਦਾ ਮਿੱਤਰੋ ਕੰਮ ਆ, ਕਿਰਾਏ ਦਾ ਕੰਮ ਵੀ ਪੂਰੇ ਹੀ ਕਰਦੇ ਆ। ਜਿਵੇਂ ਟਰੈਕਟਰ ਰੱਖਦੇ ਜਮਾਂਗਾਂ ਵਾਂਗੂ ਤੇ ਵੱਢਦੇ ਕਸਾਈਆਂ ਵਾਂਗੂ ਆ, ਤੇ ਕੰਮ ਲੈਂਦੇ ਆ ਪੂਰਾ ਫੁੱਲ ਟਰੈਕਟਰ ਤੋਂ।
ਅੱਛਾ,
ਤੇ ਜਿਵੇਂ ਹੁਣ ਟਰਾਲੀ ਦਾ ਕੰਮ ਆ, ਟਰਾਲੀ ਤੇ ਪਰਫਾਰਮੈਂਸ ਪੂਰੀ ਵਧੀਆ ਟਰੈਕਟਰ ਦੀ, ਜਮਾ ਇੱਕ ਨੰਬਰ।
ਇੱਕ ਨੰਬਰ ਆਈ ਪੂਰੀ। ਹਾਂਜੀ,
ਤੇ ਜਿਵੇਂ ਹੁਣ ਨਾਲ ਹੀ ਇੱਕੇ ਬਾਣ ਚ ਆਪਣੇ ਤਰਵੰਜਾ ਦਸ ਵੀ ਚੱਲੀ ਜਾਂਦਾ ਸੁਪਰ ਸੀਡਰ, ਅੱਠ ਫੁੱਟਾ ਉਹਦੇ ਮਗਰ ਆ ਤੇ ਅੱਠ ਫੁੱਟਾ ਸੁਪਰ ਸੀਡਰ ਹੀ ਇਹਦੇ ਮਗਰ ਪਾਇਆ ਵਾ ਤੇ ਸੇਮ ਪੈਲੀ ਆ।
ਅੱਠ। ਹਾਂਜੀ
ਤੇ ਖਰਚੇ ਦਾ ਕਿੰਨਾ ਕੁ ਫਰਕ ਪਾਉਂਦਾ ਇਹਦੇ ਨਾਲ?
ਹਾਂਜੀ, ਖਰਚੇ ਦਾ ਜੀ ਦੋ ਲੀਟਰਾਂ ਦਾ ਪਈ ਜਾਂਦਾ ਇੱਕ ਕਿੱਲੇ ਦਾ।
ਦੋ ਲੀਟਰਾਂ ਦਾ ਕਿੰਨਾ ਕੁ ਖਾ ਜਾਂਦਾ ਤੇਲ ਕਿੱਲੇ ਦਾ ਇਹ?
ਹਾਂਜੀ, ਇਹ ਮੰਨਿਆ ਸੱਤ ਜਾਂ ਅੱਠ ਐਂਡ ਜੀ।
ਸੱਤ ਜਾਂ ਅੱਠ ਲੀਟਰ, ਸੱਤ ਲੀਟਰ ਜਾਂ ਅੱਠ ਲੀਟਰ,
ਹਾਂਜੀ, ਤੇ ਉਹ ਹਾਂਜੀ ਉਹ ਮੰਨ ਕੇ ਚੱਲ ਖਾਂਦਾ ਨੌ ਦਸ।
ਨੌ ਜਾਂ ਦਸ, ਬਾਕੀ ਟਾਂਗਰ ਤੇ ਡਿਪੈਂਡ ਆ।
ਹਾਂਜੀ, ਉਹ ਲੀਟਰ ਦਾ ਤਾਂ ਫਰਕ ਪੈ ਜਾਂਦਾ, ਕੋਈ ਖਰਚੇ ਚੰਗੇ ਆ ਬਸ ਉੱਥੇ ਲੀਟਰ ਵੱਧ ਜਾਂਦਾ ਜੀ, ਨਹੀਂ ਬਸ ਸੱਤ ਕਿੱਦੇ ਖਾਂਦਾ ਜੀ।
ਠੀਕ ਹੈ, ਨਹੀਂ ਚੱਲੀ ਜਾਂਦਾ।
ਹਾਂਜੀ
ਤੇ ਇੱਕ ਚੀਜ਼ ਹੋਰ, ਜਿਵੇਂ ਤੁਸੀਂ ਇੱਕ ਤਾਂ ਦੱਸਤਾ ਵੀ ਟਰਾਲੀ ਤੇ ਟਰੈਕਟਰ ਹੈਗਾ ਪੂਰਾ ਕਾਮਯਾਬ, ਜੇ ਕਿਸੇ ਵੀਰ ਨੇ ਟਰਾਲੀ ਖਾਤਰ ਲੈਣਾ ਤੇ ਕਿਰਾਏ ਦਾ ਕੰਮ ਵੀ ਖਰਚਾ ਘੱਟ ਹੈ, ਕਿਰਾਏ ਦੇ ਕੰਮ ਵਾਸਤੇ ਪਰਫੈਕਟ ਹੈ, ਕਿਉਂਕਿ ਕਿਸਾਨ ਵੀਰ ਨੂੰ ਇਹ ਹੁੰਦਾ ਵੀ ਲੈ ਲਿਆ ਜੇ ਸਾਨੂੰ ਦੋ ਰੁਪਏ ਬਚਣ ਕਿਰਾਏ ਦਾ ਫੇਰ ਫਾਇਦਾ, ਇਹੀ ਹੁੰਦਾ ਸਭ ਤੋਂ ਵੱਡੀ ਗੱਲ,
ਹਾਂਜੀ ਹਾਂਜੀ ਹਾਂਜੀ, ਕਿਰਾਏ ਦਾ ਜੀ। ਹਾਂਜੀ, ਵੀ ਬਚਣ ਜੀ, ਕਿਰਾਏ ਵਾਲੇ ਨੂੰ ਤਾਂ ਇਹੀ ਹੁੰਦਾ ਇਲਾਜ ਜੀ, ਦਿਹਾੜੀ ਮਗਰ ਛੇ ਸੱਤ ਸੌ ਦਾ ਫਰਕ ਪੈ ਗਿਆ ਜੀ, ਉਹੀ ਬਾਪੂ ਨੂੰ।
ਉਹੀ ਬਹੁਤ ਆ।
ਹਾਂਜੀ,
ਤੇ ਜਿਵੇਂ ਹੁਣ ਤੁਸੀਂ ਮਸ਼ੀਨ ਮਸ਼ੂਨ ਤੇ ਚੜਾ ਕੇ ਦੇਖਿਆ ਇਹ, ਜਾਂ ਪਚਵੰਜਾ ਚਲਾਇਆ ਸੱਚ ਤੁਸੀਂ ਮਸ਼ੀਨ ਤੇ ਤੂੜੀ ਵਾਲੀ ਤੇ, ਉਹਦੇ ਕਿਵੇਂ ਆ ਪਰਫਾਰਮੈਂਸ ਉਹਦੀ?
ਨਹੀਂ ਮਸ਼ੀਨ ਤਾਂ ਨਹੀਂ ਚੜਾ ਕੇ ਦੇਖਿਆ ਜੀ। ਹਾਂਜੀ, ਤੂੜੀ ਵਾਲੀ ਤੇ ਉਹ ਚਲਾਇਆ ਜੀ, ਉਹਦੀ ਮੰਨੇ ਢਾਈ ਲੀਟਰਾਂ ਦੀ ਔਸਤ ਪਈ ਹੈ ਜੀ ਉਹਨੇ।
ਔਸਤ ਢਾਈ ਲੀਟਰਾਂ ਦੀ।
ਹਾਂਜੀ, ਟਰਾਲੀ ਦੀ ਜੀ।
ਠੀਕ ਹੈ। ਤੇ ਜਿਵੇਂ ਬਾਈ ਬੰਦਾ ਕਰਦਾ ਨਾ ਆਪਰੇਸ਼ਨ, ਦੇਖੋ ਉਹਨੂੰ ਕੱਲੀ ਕੱਲੀ ਚੀਜ਼ ਦੱਸੀ ਜਾਂਦਾ ਵੀ ਉਹਤੇ ਇੰਨੀ ਕੁ ਖਰਚਾ ਇੰਨਾ ਘਟਾਉਂਦਾ।
ਤੇ ਹੁਣ ਜੇ ਆਪਾਂ ਗੱਲ ਕਰੀਏ ਇਹਦੀਆਂ ਕਮੀਆਂ ਵੀ ਤੁਹਾਨੂੰ ਲੱਗਦਾ ਹੋਵੇ ਕਿ ਹਰੇਕ ਬੰਦੇ ਨੂੰ ਹੁੰਦਾ ਵੀ ਯਾਰ ਜੇ ਆਹ ਚੀਜ਼ ਕੰਪਨੀ ਦੇ ਵਿੱਚ ਕਰੀ ਹੁੰਦੀ ਤਾਂ ਗੱਲ ਜੀ ਬਣ ਜਾਂਦੀ।
ਇਹ ਬਸ ਕਮੀ ਇੱਕ ਤਾਂ ਘੋੜੀ ਆ ਜੀ ਨੀਵੀਂ ਜੀ, ਤੇ ਇੱਕ ਪੀੜੂ ਵਾਲੀ ਆ, ਉਹ ਨੀਵੀਂ ਵਾਲੀ ਆ ਜੀ ਪੀੜੂ।
ਠੀਕ ਹੈ। ਪੀਟੀਓ ਨੀਵੀਆਂ ਤੇ ਗਰਾਊਂਡ ਕਲੀਅਰੈਂਸ ਜਮਾ ਘੱਟ ਆ।
ਹਾਂਜੀ ਵੀ ਹਾਂਜੀ, ਉਹ ਨੀਵੀਂ ਵੀ ਇਹ ਥੋੜਾ ਜਿਹਾ ਉੱਪਰ ਨੂੰ ਹੋਵੇ ਟਰੈਕਟਰ ਸੋਹਣਾ ਲੱਗਦਾ।
ਵੀ ਆਹ ਜਗਾੜ ਜਿਵੇਂ ਘੋੜੀ ਆ, ਘੋੜੀ ਲਾ ਲਓ, ਵਿਚਾਲੋਂ ਲਾ ਲਓ, ਇੰਜਣ ਵਾਲਾ, ਇਹ ਨੀਵਾਂ ਆ ਗਿਆ ਜਗਾੜ।
ਹਾਂ, ਇਹ ਨੀਵਾਂ ਵਾਲਾ ਆ ਗਿਆ ਜੀ।
ਠੀਕ ਹੈ। ਇਹ ਨੀਵੇਂ ਦੇ ਨੁਕਸਾਨ ਆਪਾਂ ਨੂੰ ਕਿਹੜੇ ਕਿਹੜੇ ਤੁਹਾਨੂੰ ਲੱਗਦਾ ਵੀ ਹੁੰਦੇ ਆ?
ਊਂ ਤਾਂ ਜੀ ਵੈਸੇ ਹੁੰਦੇ ਨੇ, ਵੈਸੇ ਇੱਕ ਤਾਂ ਰੰਗ ਰੁੰਗ ਸਾਰਾ ਥੱਲਿਓਂ ਜੱਖਣਾ ਵੱਢੀ ਜਾਂਦੀ ਹੈ ਜੀ।
ਜੱਖਣਾ ਵੱਢੀ ਜਾਂਦੇ ਟਰੈਕਟਰ ਦੀ,
ਹਾਂਜੀ, ਇੱਕ ਪੀਡੀਓ ਕਿਹੜੀ ਨੀਵੀਂ ਆ, ਉਹ ਟੁੱਟਣ ਦਾ ਡਰ ਹੈ ਜੀ।
ਉਹ ਟੁੱਟਣ ਦਾ।
ਹਾਂਜੀ,
ਜੇ ਆਹ ਉੱਚਾ ਹੋਊ ਫੇਰ ਹੀ ਪੀਟੀਓ ਉੱਚੀ ਹੋਊ, ਤੇ ਕੱਲੀ ਤਾਂ ਉਹ ਨਹੀਂ ਹੁੰਦੀ ਹੈ ਨਾ ਬੰਦੇ।
ਫੇਰ ਹੀ ਪੀਡੀਓ ਉੱਚੀ ਹੋਊਗੀ ਜੀ। ਹਾਂਜੀ ਹਾਂਜੀ ਹਾਂਜੀ,
ਤੇ ਉਹ ਟੁੱਟਣ ਦਾ ਖਤਰਾ ਹੈਗਾ, ਜਿਵੇਂ ਲੈਫਟ ਲੂਟ ਵੱਧ ਚੱਕੀ ਜਾਵੇ ਕਈ ਵਾਰੀ, ਜਾਂ
ਬੱਟ ਬੁੱਟ ਤੋਂ ਜਿਵੇਂ ਲੈਫਟ ਵੱਧ ਚੱਕ ਲਈ ਬੰਦਾ, ਫਿਰ ਟੁੱਟਣ ਦਾ ਡਰ।
ਠੀਕ ਹੈ ਝਟਕਾ ਲੱਗ ਗਿਆ, ਉਹੀ ਟੁੱਟਣ ਦਾ ਖਤਰਾ।
ਹਾਂਜੀ, ਫਿਰ
ਜੇ ਥੋੜੀ ਜਿਹੀ ਉੱਚੀ ਹੋਵੇ ਉੱਥੋਂ ਜਮਾ ਬੰਦਾ ਸੇਫ ਹੋ ਜੂ।
ਫਿਰ ਜਮਾ ਸੇਫ ਹੈ ਜੀ ਫਿਰ ਇਹ।
ਜਿਵੇਂ ਕਿ ਇਹ ਲੈਫਟ ਜਦੋਂ ਬੱਟ ਟਪਾਉਣੀ ਆ ਬੰਦੇ ਨੂੰ ਨਿਗਾਹ ਰੱਖਣੀ ਪੈਂਦੀ ਆ ਪਿੱਛੇ, ਹੀ ਸੁਪਰ ਸੀਡਰ ਪਾਇਆ ਵਾ ਤੇ ਬੱਟ ਤੇ ਝਟਕਾ ਨਾ ਲੱਗ ਜੇ ਕਿਤੇ।
ਹਾਂਜੀ, ਉਹ ਨਿਗਾਹ ਰੱਖਣੀ ਪੈਂਦੀ ਹੈ ਜੀ ਬਸ ਵੀ ਲੱਗੇ ਨਾ ਜੀ। ਹਾਂਜੀ
ਠੀਕ ਹੈ। ਤੇ ਜਿਵੇਂ ਪਚਵੰਜਾ ਸੀ ਤੁਹਾਡੇ ਕੋਲ, ਉਹ ਸੀ ਸੀ ਆਰ ਡੀ, ਤੇ ਇਹ ਆ ਗਿਆ ਸਿੰਪਲ।
ਹਾਂਜੀ, ਇਹ ਸਿੰਪਲ ਆ ਗਿਆ ਜੀ।
ਤੇ ਇਹਦੇ ਨਾਲ ਉਹਦਾ ਕਿੰਨਾ ਕੁ ਫਰਕ ਆ ਤੇਲ ਖਰਚੇ ਦੇ ਮਾਮਲੇ 'ਚ ਜੇ ਦੇਖੀਏ ਆਪਾਂ?
ਤੇਲ ਖਰਚੇ ਦਾ ਜੀ ਮੰਨ ਕੇ ਚਲੋ ਦੋਨੇ ਬਰਾਬਰ ਜੀ, ਥੋੜਾ ਜਿਹਾ ਉਹ ਵੱਧ ਪਾਉਂਦਾ ਸੀਗਾ ਇਹਦੇ ਨਾਲੋਂ ਜੀ, ਵੀ ਦੋ ਦੋ ਕੁ ਲੀਟਰ ਲਾ ਲਓ ਕਿੱਲੇ ਮਗਰ, ਹੁਣ ਵੀ ਚਲਾਇਆ ਸੀਗਾ ਜੀ ਆਪਾਂ।
ਠੀਕ ਹੈ, ਉਹ ਥੋੜਾ ਜਿਹਾ ਵੱਧ ਕਰਦਾ। ਠੀਕ ਹੈ।
ਤੇ ਇੱਕ ਬਸ ਉਹਦਾ ਸੀ ਆਰ ਡੀ ਦਾ ਕਰਕੇ ਥੋੜਾ ਜਿਹਾ ਉਹ ਲੱਗਿਆ ਜੀ, ਵੀ ਕਿਵੇਂ ਇਹ ਹੁਣ ਦੇਸੀ ਆ ਜੀ, ਇਹ ਵੱਧਦੇ ਬੁੱਧੇ ਬਹੁਤ ਆ ਜੀ, ਮੁੰਨ ਉਹ ਉਨੀ ਰੇਸ ਰੂਸ ਨਹੀਂ ਲੈਂਦੇ ਜੀ ਮਣਾ।
ਵੀ ਦੇਸੀ ਬੰਦੇ ਨੂੰ, ਜੱਟ ਨੂੰ ਤੇ ਦੇਸੀ ਟਰੈਕਟਰ ਹੋਵੇ ਵਧੀਆ ਰਹਿੰਦਾ। ਠੀਕ ਹੈ। ਠੀਕ ਹੈ। ਸੈਂਸਰ ਸਿਸਟਮ ਵੱਧ ਆ ਉਹਦੇ 'ਚ, ਸੈਂਸਰ ਸਿਸਟਮ ਆ ਗਿਆ ਜ਼ਿਆਦੇ ਤੇ ਇਹ ਵੱਧ ਵੱਧ ਆ ਉਹਦੇ ਨਾਲੋਂ।
ਹਾਂ ਜੀ, ਹਾਂਜੀ, ਇਹ ਨਾਲ ਵੱਧ ਵੱਧ ਹੈ ਜੀ,
ਠੀਕ ਹੈ। ਤੇ ਹੁਣ ਜੇ ਖਰਚੇ ਕਰਨੋਂ ਤਾਂ ਉਹ ਤੋਂ ਹੈਗਾ ਘੱਟ, ਤੇ ਕੰਮ ਦੇ ਮਾਮਲੇ 'ਚ ਕਿਵੇਂ ਆ, ਬਰਾਬਰ ਹੀ ਜਾਂਦਾ ਜਮਾ?
ਤੇ ਕੰਮ ਕੰਮ ਦੇ ਬਰਾਬਰ ਆ ਜੀ, ਮੂਹਰੇ ਭਲਾ ਨਹੀਂ ਜਾਵੇ ਜੀ, ਨਹੀਂ ਮੂਹਰੇ ਜਾਂਦਾ ਜੀ ਉਹਦੇ ਨਾਲ।
ਕਹਿਣ ਲੱਗਦਾ ਫਰਕ ਪਾਉਂਦਾ? ਅੱਛਾ, ਮੂਹਰੇ ਜਾਂਦਾ।
ਵੀ ਆਪਾਂ ਹੁਣ ਆ ਇਕੱਠੇ ਤੋਰ ਲਾਂਗੇ ਜੀ, ਤੁਸੀਂ ਵੀਡੀਓ ਬਣਾ ਕੇ ਦੇਖ ਲਿਓ, ਬਰਾਬਰ ਉਹਦੇ ਨਾਲ ਤੋਰਾ ਵੱਧਦਾ ਜੀ।
ਠੀਕ ਹੈ। ਠੀਕ ਹੈ, ਤੋਰਾ ਜ਼ਿਆਦੇ ਆ ਤੇ ਸਫਾਈ ਬਰਾਬਰ ਆ, ਸਫਾਈ ਬਰਾਬਰ ਆ, ਗੇੜਾ ਉਧਰ ਬਰਾਬਰ ਆ।
ਹਾਂਜੀ, ਹਾਂ, ਸਫਾਈ ਬਰਾਬਰ ਹੈ, ਸਫਾਈ ਵੀ ਮੰਨ ਆਪਣੀ ਵਧੂਗੀ ਉਹਦੇ ਨਾਲੋਂ।
ਠੀਕ ਹੈ।
ਤੇ ਜੇ ਉਹ ਕਰਚੇ ਵੱਡੇ ਆ, ਇਹ ਇਹਦੇ ਤੋਰਾ ਹੋਰ,
ਠੀਕ ਹੈ। ਪਰ ਇਹਦਾ ਦੋ ਫਰਕ ਤਾਂ ਸਿੱਧੀ ਹੈਗੇ ਬੰਦੇ, ਜਿਵੇਂ ਕਿ ਸਪੀਡਾਂ ਤਿੰਨ ਤੇ ਇਹਦੀਆਂ ਚਾਰ ਆ।
ਇਹਦੀਆਂ ਚਾਰ ਜੀ।
ਠੀਕ ਹੈ, ਚਾਰ ਸਪੀਡਾਂ ਹੋ ਗਈਆਂ।
ਜੇ ਹੁਣ ਇਹਦੇ ਕਰਚੇ ਵੱਡੇ ਆ ਜੀ, ਉਹਦੀ ਸਪੀਡ ਮੰਨ ਚਲੋ ਉਹੀ ਆ ਇੱਕ, ਤੇ ਇਹਦੀ ਸਪੀਡ ਹੋਰ ਵੀ ਘੱਟ ਜਾਂਦੀ ਹੈ ਜੀ ਅੱਧੀ।
ਹੂੰ। ਠੀਕ ਹੈ, ਇਹ ਥੋੜਾ ਵੱਧ ਹੋ ਜੂ। ਠੀਕ ਹੈ, ਗੇਅਰ ਥੋੜਾ ਹੋਰ ਛੋਟਾ ਹੋ ਜਾਂਦਾ ਤੇ ਉੱਥੇ ਜਮਾ ਐ ਮਲਾਈ ਵਾਂਗੂ ਕਰ ਦਿੰਦਾ ਬਣ।
ਹਾਂ, ਛੋਟਾ ਗੇਅਰ ਹੋਰ ਹੋ ਜਾਂਦਾ ਜੀ, ਜਮਾ ਬਾਹੇ ਵਾਹਣ ਵਰਗਾ ਕਰ ਦਿੰਦਾ ਜੀ।
ਠੀਕ ਹੈ। ਤੇ ਆ ਵੀ ਹੁਣ ਜਿਵੇਂ ਕਰਚਿਆਂ 'ਚ ਆ ਆ ਗਈ ਫਾਰਮ ਟਰੈਕ ਦੀ ਸਫਾਈ ਮਿੱਤਰੋ, ਕਰਚਿਆਂ ਦੇ ਵਿੱਚ ਵੀਰ ਹੁਣੀ ਬੀਜੀ ਜਾਂਦੇ ਆ ਦੇਖੋ, ਤੇ ਇਹੀ ਕੁਛ ਉਧਰ ਹੀ ਆ ਹਨਾ।
ਹਾਂਜੀ,
ਤੇ ਫਰਕ ਪੂਰਾ ਫੁੱਲ ਆ ਤੇਲ ਵਾਲੇ ਪਾਸੇ ਮਾਮਲੇ ਦੇ ਵਿੱਚ, ਜਿਵੇਂ ਕਹੀਏ ਕਿੱਲੇ ਮਗਰ ਜਦੋਂ ਫਰਕ ਪਾਉਂਦਾ ਦੋ ਲੀਟਰ ਦਾ, ਤਾਂ ਸ਼ਾਮ ਤੱਕ ਛੇ ਸੱਤ ਸੌ ਰੁਪਏ ਦਾ ਫਰਕ ਸਿੱਧਾ ਹੀ ਪੈ ਗਿਆ।
ਦਸ ਮੰਨ ਕੇ ਚਲੋ ਆਪਾਂ ਦਸ ਕਿੱਲੇ ਬੀਜਦੇ ਹਾਂ ਜੀ, ਵੀਹ ਲੀਟਰਾਂ ਦਾ ਫਰਕ ਪੈ ਗਿਆ ਜੀ।
ਠੀਕ ਹੈ। ਤੇ ਵੀਹ ਲੀਟਰਾਂ ਦਾ ਫਰਕ ਪੈ ਗਿਆ, ਤੇ ਵੀਹ ਲੀਟਰ ਬਹੁਤ ਹੁੰਦੇ ਆ, ਬਹੁਤ ਹੁੰਦੇ ਆ।
ਹਾਂਜੀ, ਬਹੁਤ ਹੁੰਦੇ ਆ ਜੀ,
ਬਾਕੀ ਕਿਰਾਏ ਦਾ ਕੰਮ ਆ ਉੱਥੇ ਤਾਂ ਪੂਰੀ ਫੁੱਲ ਆ।
ਸਤਾਰਾਂ ਅਠਾਰਾਂ ਸੌ ਰੁਪਇਆ ਬਚ ਗਿਆ ਦਿਹਾੜੀ ਮਗਰ ਜੀ ਸਿੱਧਾ ਹੀ।
ਸਹੀ ਗੱਲ ਆ। ਫਿਰ ਤਾਂ ਜਿਵੇਂ ਕਹੀਏ ਕਿਰਾਏ ਵਾਲੇ ਜੇ ਕਿਸੇ ਵੀਰ ਨੇ ਲੈਣਾ ਤਾਂ ਲੈ ਲਓ ਚੁੱਪ ਕਰਕੇ, ਤੇ ਪਕਾਰੇ ਮਰਵਾਉਣ ਵਾਸਤੇ ਤਾਂ ਚੀਜ਼ ਹੈਗੀ ਹੈਗੀ ਆ।
ਹਾਂਜੀ ਹਾਂਜੀ, ਬਸ ਹੈਗੀ ਜੀ,
ਤੇ ਜਿਵੇਂ ਕਹੀਏ ਹੁਣ ਤੁਹਾਨੂੰ ਜੇ ਗੱਲ ਕਰੀਏ ਕਮੀਆਂ ਦੀ, ਕਮੀਆਂ ਜਿਵੇਂ ਬਾਈ ਨੇ ਦੱਸੀਆਂ, ਕਹਿੰਦਾ ਦੋ ਹੀ ਆ ਇਹ ਚ, ਵੀ ਇੱਥੋਂ ਥੋੜਾ ਜਿਹਾ ਉੱਚਾ ਹੋ ਜੇ ਤੇ ਪਿੱਛੋਂ ਪੀਟੀਓ ਵਾਲਾ ਕੰਮ ਵੀ ਉੱਚਾ ਹੋ ਜੂ ਨਾਲ, ਤੇ ਗੱਲ ਬਣ ਜੇ ਮੁੜ ਕੇ, ਹੋਰ ਕੋਈ ਕਮੀ ਨਹੀਂ ਲੱਗੀ।
ਸਪੀਡ ਉੱਪਰ ਹੋ ਜੀ। ਹਾਂਜੀ, ਹੋਰ ਕੋਈ ਕਮੀ ਨਹੀਂ ਹੈਗੀ ਜੀ।
ਠੀਕ ਹੈ। ਤੇ ਬਾਕੀ ਜਿਵੇਂ ਗੇਰਾਂ ਗੂਰਾਂ ਚ ਸਪੀਡਾਂ ਸਪੂਡਾਂ ਓਕੇ ਹੈ ਕੰਮ ਜਮਾ?
ਜਮਾ ਓਕੇ ਆ ਜੀ, ਕਿਹੜਾ ਮਰਜ਼ੀ ਲਓ, ਕਿਹੋ ਜਿਹਾ ਕੰਮ ਦੀ ਆਪਾਂ ਸਪੀਡ ਲੈਣੀ ਆ, ਉਹੀ ਗੇਅਰ ਲੱਗ ਜਾਂਦਾ ਜੀ।
ਠੀਕ ਹੈ। ਤੇ
ਤੇ ਮੱਕੀ ਵਾਲੀ ਚਾਰ ਵਾਲੀ ਮਸ਼ੀਨ ਤੇ ਵੀ ਆਪਾਂ ਚਲਾਇਆ ਗਿਆ ਜੀ, ਉਹਦੇ ਪੂਰਾ ਬੁਰਕੀਆਂ ਵੜਦਾ ਜੀ।
ਠੀਕ ਹੈ, ਚਾਰ ਵਾਲੀ ਤੇ ਕੱਢਦਾ ਕਰੰਟ ਪੂਰਾ।
ਹਾਂ, ਪੂਰੀ ਕੱਢਦਾ ਜੀ, ਕਾ ਤੋਰੇ ਹਿਸਾਬ ਨਾਲ ਕਹੇ ਜੀ ਮੱਕੀ ਆ, ਉਹੋ ਜਿਹਾ ਗੇਅਰ ਲੱਗ ਜਾਂਦਾ ਜੀ।
ਜਿਵੇਂ ਕਹਦੀਏ ਜੇ ਚਾਰ ਵਾਲੀ ਮਸ਼ੀਨ ਦੀ ਗੱਲ ਚੱਲ ਪੈਂਦੀ ਆ, ਚਾਰ ਵਾਲੀ ਮਸ਼ੀਨ ਤੇ ਟਾਵੇਂ ਟਾਵੇਂ ਟਰੈਕਟਰ ਹੀ ਆ ਕਾਮਯਾਬ, ਪਾਈ ਤਾਂ ਸਾਰੀ ਫਿਰਦੇ ਆ, ਇਹ ਗੱਲ ਵੱਡੀ ਆ।
ਹਾਂਜੀ ਹਾਂਜੀ ਹਾਂ, ਇਹ ਇਹ ਹੈਗੀ ਆ ਜੀ।
ਠੀਕ ਹੈ। ਤੇ ਦੱਬ ਕੇ ਮਿੱਤਰੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਤੁਹਾਨੂੰ ਚੰਗੀ ਲੱਗੀ, ਤੇ ਕਮੀਆਂ ਤੇ ਤੁਹਾਨੂੰ ਜਿਵੇਂ ਕਹਦੀਏ ਖੂਬੀਆਂ ਆਪਾਂ ਛੇਤੀ ਛੇਤੀ ਨਿਮੇੜਦੀਆਂ ਤੇ ਚੰਗੀਆਂ ਚੰਗੀਆਂ ਗੱਲਾਂ ਤੁਹਾਨੂੰ ਪਹਿਲਾਂ ਹੀ ਦੱਸਦੀਆਂ ਵੀ ਆਹ ਚੀਜ਼ਾਂ ਹੈਗੀਆਂ।
ਹਾਂਜੀ,
ਤੇ ਜਿਵੇਂ ਆਪਾਂ ਹੋਰ ਟਰੈਕਟਰ ਦੇਖਿਆ, ਜਿਵੇਂ ਰੰਗ ਰੁੰਗ ਜਿਹਾ ਲੈ ਜਾਂਦਾ, ਰੰਗ ਰੁੰਗ ਦੀ ਤਾਂ ਨਹੀਂ ਕੋਈ ਦਿੱਕਤ ਆਉਂਦੀ?
ਨਾ ਰੰਗ ਦੀ ਨਹੀਂ ਆ ਜੀ, ਓਕੇ ਰਹਿੰਦਾ ਜੀ।
ਪੇਂਟ ਪੂੰਟ ਜਮਾ ਓਕੇ ਰਹਿੰਦਾ ਉਵੇਂ, ਜਿਵੇਂ ਟਾਈਮ ਪਾ ਕੇ ਜਿਵੇਂ ਆਪਾਂ ਉਹ ਜੌਂਡੀਅਰ ਦੇਖਦੇ ਉਹਦਾ ਫਿੱਟਿਆ ਜੇ ਪਿਆ, ਤੇ ਬਾਕੀ ਨੀਲੇ ਰੰਗ ਨੂੰ ਹੁੰਦਾ ਕੁਝ ਨਹੀਂ।
ਨਹੀਂ, ਆਪਾਂ ਦੇਖਿਆ ਨਹੀਂ ਜੀ ਕੋਈ ਲੀਲੇ ਰੰਗ ਨੂੰ ਦੇਖਿਆ ਨਹੀਂ ਜੀ ਕੋਈ ਵੀ ਲਿਆ ਹੋਇਆ ਹਨਾ ਜੀ।
ਜਾਂ ਜਿਵੇਂ ਅਰਜਨ ਦੀ ਕੰਪਲੇਂਟ ਆ, ਉਹ ਟਾਈਮ ਜਾ ਪਾ ਕੇ ਫਿੱਕਾ ਜਿਹਾ ਹੋ ਜਾਂਦਾ।
ਉਹਦਾ ਬੁਢਾਪਾ ਬਾਹਲਾ ਮਾੜਾ ਆ ਜਾਂਦਾ ਜੀ ਅਰਜਨ ਦਾ ਜੀ, ਫਿੱਕਾ ਜਿਹਾ ਹੋ ਜਾਂਦਾ ਜੀ ਬਾਹਲਾ ਜੀ, ਇਹ ਉਵੇਂ ਰਹਿੰਦਾ ਜੀ।
ਹਾਂ, ਉਹ ਫਿੱਕਾ ਜਿਹਾ ਹੋ ਜਾਂਦਾ ਥੋੜਾ ਜਿਹਾ, ਤੇ ਇਹ ਉਵੇਂ ਹੀ ਰਹਿੰਦਾ, ਜਵਾਨੀ ਨਹੀਂ ਜਾਂਦੀ ਜਿਵੇਂ ਕਹਦੀਏ ਟਰੈਕਟਰ ਦੀ ਆਪਾਂ ਹਨਾ, ਜਦੋਂ ਬੈਠੋਗੇ ਐ ਲੱਗੂ ਕੱਪੜਾ ਮਾਰ ਲਿਆ ਨਵਾਂ ਹੀ ਆ।
ਹਾਂਜੀ ਹਾਂਜੀ, ਬਸ ਨਵਾਂ ਹੀ ਆ ਜੀ।
ਠੀਕ ਹੈ। ਤੇ ਕਰ ਦੋ ਦੱਬ ਕੇ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਵੀ ਬੰਦੇ।
ਸਤਿ ਸ਼੍ਰੀ ਅਕਾਲ।